ਹਾਂਜੀ, ਸਤਿ ਸ੍ਰੀ ਅਕਾਲ ਪੰਜਾਬੀ, ਅੱਜ ਚੁੱਕਿਆ ਦੀ ਬਹੁਤ ਵੱਡੀ ਖਬਰ। ਚਲੋ ਆਪਾਂ ਪਹਿਲਾਂ ਤੁਹਾਨੂੰ ਖਬਰ ਸੁਣਾਉਣੇ ਆਂਗੇ।
ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਸੁਖਬੀਰ ਸਿੰਘ ਬਾਦਲ ਦੀ ਗ੍ਰਿਫਤਾਰੀ ਨੇ ਪੂਰਾ ਪੰਜਾਬ ਹਿਲਾ ਕੇ ਰੱਖ ਦਿੱਤਾ ਹੈ। ਯਾਨੀ ਇੱਕ ਪਾਸੇ ਸੁਖਬੀਰ ਸਿੰਘ ਬਾਦਲ ਦੀ ਧਰਮ ਪਤਨੀ ਹਰਸਿਮਰਤ ਕੌਰ ਬਾਦਲ ਦਾ ਇੱਕ ਬਿਆਨ ਆ ਚੁੱਕਿਆ, ਜਿਹਨੇ ਬਹੁਤ ਵੱਡਾ ਮਾਮਲਾ ਖੜਾ ਕਰ ਦਿੱਤਾ ਤੇ ਬਾਜੀ ਪਲਟ ਦਿੱਤੀ ਹੈ। ਯਾਨੀ ਕੋਹਲੀ ਨੂੰ ਲੈ ਕੇ ਉਹਨਾਂ ਨੇ ਇੱਕ ਬਿਆਨ ਦੇ ਦਿੱਤਾ ਹੈ ਔਰ ਦੂਜੇ ਪਾਸੇ ਇੱਕ ਆਡੀਓ ਵਾਇਰਲ ਹੁੰਦੀ ਹੈ, ਜਿਹੜਾ ਕਿ 328 ਸਰੂਪਾਂ ਦੇ ਮਾਮਲੇ ਦੇ ਅੰਦਰ ਜਿਹੜੀ ਆਡੀਓ ਨੇ ਸੁਖਬੀਰ ਸਿੰਘ ਬਾਦਲ ਤੱਕ ਪਹੁੰਚ ਕਰ ਦਿੱਤੀ ਔਰ ਸੁਖਬੀਰ ਸਿੰਘ ਬਾਦਲ ਨੂੰ ਫਸਾ ਕੇ ਰੱਖ ਦਿੱਤਾ ਹੈ। ਯਾਨੀ ਬਹੁਤ ਸਾਰੀਆਂ ਧਿਰਾਂ ਸੀ ਪੰਜਾਬ ਦੇ ਅੰਦਰ, ਜਿਨ੍ਹਾਂ ਨੇ ਵੱਡੇ ਪੱਧਰ ਦੇ ਉੱਤੇ ਇਹ ਜ਼ੋਰ ਲਾਇਆ ਕਿ ਸੁਖਬੀਰ ਸਿੰਘ ਬਾਦਲ ਨੂੰ ਗ੍ਰਿਫਤਾਰ ਕੀਤਾ ਜਾਵੇ ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਨੂੰ ਸਿੱਧੇ ਤੌਰ ਤੇ ਉਹਨਾਂ ਨੇ ਨਿਸ਼ਾਨਾ ਵੀ ਬਣਾ ਲਿਆ ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਦੇ ਉੱਤੇ ਇਹ ਜਿਹੜਾ ਸਾਰਾ ਕੀਤਾ ਕਰਾਇਆ ਤਾਮ ਝਾਮ, ਯਾਨੀ ਐਸਜੀਪੀਸੀ ਦੇ ਵਿੱਚੋਂ ਚਾਹੇ ਜਿੱਡੇ ਮਰਜ਼ੀ ਘੁਟਾਲੇ ਹੋਏ ਹੋਣ, ਚਾਹੇ ਭਾਈ ਐਸਆਈਟੀ ਦਾ ਜਿਹੜਾ ਕਿ ਸਹਿਯੋਗ ਨਹੀਂ ਨਾ ਕਰ ਰਹੀ ਸੀ ਸ਼੍ਰੋਮਣੀ ਕਮੇਟੀ, ਉਹਦਾ ਵੀ ਸਾਰਾ ਮਾਮਲਾ ਸੁਖਬੀਰ ਸਿੰਘ ਬਾਦਲ ਦੇ ਉੱਤੇ ਸੁੱਟ ਦਿੱਤਾ। ਯਾਨੀ ਅੱਜ ਤੁਹਾਨੂੰ ਮੈਂ ਦੋ ਵੀਡੀਓ ਸੁਣਾਉਣ ਜਾ ਰਿਹਾ, ਜਿਹਦੇ ਵਿੱਚ ਤੁਸੀਂ ਸੁਣੋਗੇ ਕਿ ਸੁਖਬੀਰ ਸਿੰਘ ਬਾਦਲ ਦੀ ਧਰਮ ਪਤਨੀ ਹਰਸਿਮਰਤ ਕੌਰ ਬਾਦਲ ਕੀ ਕਹਿ ਰਹੇ ਨੇ, ਉਹ ਕੋਹਲੀ ਨੂੰ ਲੈ ਕੇ ਬਿਆਨ ਦੇ ਰਹੇ ਨੇ। ਉਹਨਾਂ ਨੇ ਖੁਲਾਸਾ ਕਰ ਦਿੱਤਾ ਹੈ ਕਿ ਸੁਖਬੀਰ ਸਿੰਘ ਬਾਦਲ ਨੂੰ ਕਿਵੇਂ ਨਿਸ਼ਾਨਾ ਪੰਜਾਬ ਦੀ ਸਰਕਾਰ ਨੇ ਬਣਾਇਆ। ਔਰ ਦੂਜੇ ਪਾਸੇ ਵਡਾਲਾ ਸਾਹਿਬ, ਜਿਨ੍ਹਾਂ ਨੇ ਇੱਕ ਐਸਾ ਵੀਡੀਓ ਜਿਹਦੇ ਵਿੱਚ ਉਹਨਾਂ ਨੇ ਇੱਕ ਆਡੀਓ ਦਾ ਜ਼ਿਕਰ ਕਰ ਦਿੱਤਾ ਤੇ ਜਿਹੜੀ ਆਡੀਓ ਹੈ ਨਾ, ਉਹ ਦਰਅਸਲ ਦੇ ਵਿੱਚ ਬਾਦਲਾਂ ਦੇ ਇੱਕ ਬੰਦੇ ਦੀ ਹੈ, ਯਾਨੀ ਉਹਨਾਂ ਦੇ ਕਰੀਬੀ ਦੀ ਆ। ਉਹ ਕਹਿ ਕੀ ਰਿਹਾ ਆਡੀਓ ਦੇ ਅੰਦਰ, ਉਹ ਵੀ ਤੁਹਾਨੂੰ ਸੁਣਾਵਾਂਗੇ। ਯਾਨੀ ਸ਼ੰਕੇ ਤਾਂ ਬਹੁਤ ਸਾਰੇ ਬੁੱਧੀਜੀਵੀ ਲੋਕ ਹੀ ਲਾ ਰਹੇ ਸੀ, ਪੂਰਾ ਪੰਜਾਬ ਲਾ ਰਿਹਾ ਸੀ। ਕਹਿੰਦੇ ਜੀ ਜੇਕਰ ਕੋਹਲੀ ਨੇ ਕੋਈ ਖੁਲਾਸਾ ਕਰ ਦਿੱਤਾ ਹੈ ਨਾ, ਸਭ ਤੋਂ ਪਹਿਲਾਂ ਜਾਂ ਤਾਂ ਉਹ ਧਾਮੀ ਨੂੰ ਫਸਾਉਣਗੇ ਜਾਂ ਭਾਈ ਕੁਲਦੀਪ ਸਿੰਘ ਗੜਗੱਜ ਨੂੰ ਫਸਾਉਣਗੇ ਔਰ ਤੀਜੇ ਨੰਬਰ ਦੇ ਉੱਤੇ ਆ ਕੇ ਸੁਖਬੀਰ ਸਿੰਘ ਬਾਦਲ ਦਾ ਜਿਹੜਾ ਨਾਮ ਹੈ ਨਾ, ਉਹ ਸਾਰਿਆਂ ਤੋਂ ਜ਼ਿਆਦਾ ਜਿਹੜਾ ਕਿ ਚਰਚਾ ਦੇ ਵਿੱਚ ਸੀ ਕਿ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਨੇਤਾ ਇਸ ਮਾਮਲੇ ਦੇ ਅੰਦਰ ਤਕਰੀਬਨ ਤਕਰੀਬਨ ਜ਼ਿਆਦਾ ਫਸਣ ਦੇ ਚਾਂਸ ਸੁਖਬੀਰ ਸਿੰਘ ਬਾਦਲ ਦੇ ਸੀ। ਔਰ ਹੁਣ ਉਹਨਾਂ ਦੀ ਧਰਮ ਪਤਨੀ ਦਾ ਇੱਕ ਬਿਆਨ ਸੁਣਾਉਂਦੇ ਆ ਤੁਹਾਨੂੰ, ਜਿਹਦੇ ਉੱਤੇ ਇਹ ਸਾਫ਼ ਹੋ ਜਾਣਾ ਕਿ ਉਹਨਾਂ ਦੀ ਪਤਨੀ ਕਹਿ ਰਹੀ ਹੈ ਕਿ ਸਰਕਾਰ ਸੁਖਬੀਰ ਸਿੰਘ ਬਾਦਲ ਨੂੰ ਨਿਸ਼ਾਨਾ ਬਣਾ ਗਈ ਹੈ। ਔਰ ਦੂਜੇ ਪਾਸੇ ਵਡਾਲਾ ਸਾਹਿਬ ਦਾ ਬਿਆਨ ਹੈ ਜਿਹੜਾ, ਉਹਦੇ ਵਿੱਚ ਇੱਕ ਆਡੀਓ ਦਾ ਜ਼ਿਕਰ ਹੈ, ਜਿਹੜੇ ਬਾਦਲਾਂ ਦੇ ਦੋਨੋਂ ਬੰਦੇ ਸੀ, ਉਹਨਾਂ ਨੇ ਕੀ ਕੀ ਉਸ ਆਡੀਓ ਦੇ ਵਿੱਚ ਕਿਹਾ ਹੈ, ਆਹ ਸੁਣ ਲਓ ਜਰਾ ਧਿਆਨ ਦੇ ਨਾਲ। ਇਹ ਮਾਮਲਾ 328 ਸਰੂਪਾਂ ਦੇ ਨਾਲ ਵੀ ਜੁੜਦਾ ਹੈ ਔਰ ਦੂਜੇ ਪਾਸੇ ਕੋਹਲੀ ਦੇ ਨਾਲ ਵੀ ਜੁੜਦਾ ਹੈ। ਸੁਣੋ।
ਅਕਾਲ ਤਖਤ ਸਾਹਿਬ ਨੂੰ ਢਾਲ ਬਣਾ ਕੇ ਤੇ ਤੁਸੀਂ ਸਿੱਟ ਨੂੰ ਕਹਿ ਰਹੇ ਹੋ ਅਸੀਂ ਤੁਹਾਨੂੰ ਕੱਖ ਨਹੀਂ ਦੇਣਾ, ਇੱਥੋਂ ਸਾਬਤ ਕਰਦਾ ਹੈ ਕਿ ਦੋਸ਼ੀ ਉਹ ਨਹੀਂ, ਦੋਸ਼ੀ ਇਹ ਜੁੰਡਲੀ ਬੈਠੀ ਹੋਈ ਹੈ, ਜਿਹਦਾ ਸਾਰਾ ਲਾਮ ਲਸ਼ਕਰ ਦਰਬਾਰ ਸਾਹਿਬ ਤੋਂ ਚੱਲ ਕੇ ਬਾਦਲ ਪਿੰਡ ਪਹੁੰਚਦਾ ਹੈ। ਇਹਦਾ ਜਵਾਬ ਦੇਣ।
ਨਹੀਂ, ਜੁੰਡਲੀ ਕਿਸ ਪਾਸੇ ਇਸ਼ਾਰਾ ਕਰ ਰਹੇ ਹੋ? ਇਸ ਦੇ ਪਿੱਛੇ ਕੌਣ ਹੈ?
ਇਹਨਾਂ ਦੇ ਪਿੱਛੇ ਬਾਦਲ ਪਰਿਵਾਰ, ਉਹਨਾਂ ਦਾ ਹੀ ਪ੍ਰਬੰਧ ਹੈ।
ਪਰ ਇਹ ਪੂਰੇ ਮਾਮਲੇ ਤੁਹਾਨੂੰ ਲੱਗਦਾ ਹੈ ਕਿ ਉਹਦੇ ਪਿੱਛੇ ਬਾਦਲ ਪਰਿਵਾਰ ਨਹੀਂ? ਤੁਹਾਡੇ ਕਹਿਣ ਦਾ ਭਾਵ ਹੈ ਕਿ ਉਹਨਾਂ ਦੇ ਕਹਿਣ ਤੇ ਕਾਨੂੰਨੀ ਕਾਰਵਾਈ ਨਹੀਂ ਹੋਈ?
ਬਿਲਕੁਲ ਨਹੀਂ ਹੋਈ। ਇਹਨਾਂ ਨੇ ਕਿਹਾ, ਉਹਨਾਂ ਨੇ ਰੋਕਿਆ। ਔਰ ਇਹ ਗੱਲ ਜੇ ਮੈਂ ਕਹਾਂ, ਮੈਨੂੰ ਕਹਿਣਗੇ ਜੀ ਇਹ ਤਾਂ ਬਾਦਲ ਵਿਰੋਧੀ ਹੈ ਜੀ, ਇਹਦਾ ਤੇ ਕੰਮ ਹੀ ਇੱਕੋ ਆ, ਸਵੇਰ ਤੋਂ ਲੈ ਕੇ ਰਾਤ ਤੱਕ ਬਾਦਲਾਂ ਨੂੰ ਗਾਲਾਂ ਕੱਢਣੀਆਂ। ਜਦ ਕਿ ਸੱਚਾਈ ਕੀ ਹੈ? ਆ ਪਿਛਲੇ ਦਿਨੀਂ ਹੁਣ ਆ ਕੇ ਇੱਕ ਰਜਿੰਦਰ ਸਿੰਘ ਮਹਿਤਾ ਦੀ ਆਡੀਓ ਵਾਇਰਲ ਹੋਈ। ਉਹਦੇ ਵਿੱਚ ਉਹ ਕਹਿ ਰਿਹਾ ਹੈ ਕਿ ਸਰਕਾਰ ਆਪਣੀ ਸੀ, ਨਹੀਂ ਤਾਂ ਵੱਡਾ ਸਿਆਪਾ ਪੈਣਾ ਸੀ।
ਤਾਂ ਸੁਣ ਲਿਆ ਪੰਜਾਬ ਵਾਲੇ, ਤਾਂ ਸੀਗੇ ਵਡਾਲਾ ਸਾਹਿਬ, ਜਿਹੜੇ ਕਿ ਵਾਕਈ ਬਾਦਲਾਂ ਦੇ ਵਿਰੋਧੀ ਤਾਂ ਹੈ, ਪਰ ਉਹਨਾਂ ਨੇ ਜ਼ਿਕਰ ਉਸ ਗੱਲ ਦਾ ਕੀਤਾ ਜਿਹਦੇ ਵਿੱਚ ਦੋ ਬੰਦਿਆਂ ਦੀ ਜਿਹੜੀ ਆਡੀਓ ਵਾਇਰਲ ਹੋਈ ਹੈ ਨਾ, ਜਿਹਦੇ ਵਿੱਚ ਉਹ ਇਹ ਗੱਲ ਕਹਿ ਰਹੇ ਸੀ ਆਪਸ ਦੇ ਵਿੱਚ। ਇੱਕ ਬੰਦਾ ਤਾਂ ਉਹ ਹੈ ਜਿਹੜਾ ਕਿ ਕੋਹਲੀ ਦੇ ਨਾਲ ਇਸ ਵਕਤ ਗ੍ਰਿਫਤਾਰ ਹੈ, ਔਰ ਉਹਨਾਂ ਦੋਨਾਂ ਦੇ ਵਿਚਾਲੇ ਗੱਲਬਾਤ ਕੀ ਹੁੰਦੀ ਹੈ, ਔਰ ਦੂਜੇ ਪਾਸੇ ਰਜਿੰਦਰ ਮਹਿਤਾ, ਇਹਨਾਂ ਦੋਨਾਂ ਦੇ ਵਿਚਕਾਰ ਇਹ ਗੱਲ ਹੋਈ ਸੀ। ਜਦੋਂ ਉਹ ਇਹ ਗੱਲ ਕਹਿੰਦਾ ਹੈ ਕਿ ਸਰਕਾਰ ਆਪਣੀ ਸੀ, ਨਹੀਂ ਤਾਂ ਵੱਡਾ ਸਿਆਪਾ ਪੈ ਜਾਂਦਾ, ਯਾਨੀ ਕੋਹਲੀ ਨੂੰ ਫੜ ਲਿਆ ਔਰ ਦੂਜੇ ਪਾਸੇ ਕਮਲਜੀਤ ਨੂੰ ਫੜ ਲਿਆ। ਇਹ ਤਾਂ ਭਾਈ ਉਹ ਅਕਾਊਂਟਰ ਨੇ ਜਿਹੜੇ ਬਾਦਲਾਂ ਦਾ ਅਕਾਊਂਟ ਵੀ ਦੇਖਦੇ ਸੀ ਤੇ ਐਸਜੀਪੀਸੀ ਦਾ ਵੀ। ਔਰ ਹੁਣ ਮੈਂ ਤੁਹਾਨੂੰ ਇੱਕ ਮੁੱਦੇ ਦੀ ਗੱਲ ਤੇ ਲੈ ਕੇ ਚੱਲਦਾ। ਸੁਖਬੀਰ ਸਿੰਘ ਬਾਦਲ ਨੂੰ ਪੰਜਾਬ ਦੀ ਸਰਕਾਰ ਨੇ ਕਿਵੇਂ ਨਿਸ਼ਾਨਾ ਬਣਾ ਲਿਆ, ਇਹ ਹਰਸਿਮਰਤ ਕੌਰ ਬਾਦਲ ਦੱਸਣਗੇ ਕਿ ਕੋਹਲੀ ਬਾਰੇ ਵੀ ਇਹਨਾਂ ਨੇ ਦੇਖੋ ਬਿਆਨ ਦਿੱਤਾ ਹੈ ਕਿ ਕੋਹਲੀ ਨੂੰ ਬਿਨਾਂ ਵਜ੍ਹਾ ਤੋਂ ਫੜਿਆ ਗਿਆ। ਇਹ ਕਿਉਂ ਕਹਿ ਰਹੇ ਨੇ, ਉਹ ਮੈਂ ਤੁਹਾਨੂੰ ਬਾਅਦ ਦੇ ਵਿੱਚ ਦੱਸੂੰਗਾ। ਪਹਿਲਾਂ ਖਬਰ ਸੁਣ ਲਓ, ਸੁਣੋ।
ਸੁਖਬੀਰ ਜੀ ਨੂੰ ਫੜਨ ਵਾਸਤੇ ਕੋਈ ਹੋਰ ਧਾਰਮਿਕ ਹੋਰ ਮੁੱਦਾ ਬਣਾ ਰਹੇ ਨੇ, ਨਿਸ਼ਾਨਾ ਸੁਖਬੀਰ ਜੀ ਹੈਗਾ। ਤੁਸੀਂ ਸੋਚੋ, ਕਹਿੰਦੇ ਨੇ ਕਿ ਇਹ ਗੁਰੂ ਸਾਹਿਬ ਦੇ ਸਰੂਪਾਂ ਦੀ ਗੱਲ ਹੈ, ਤੇ ਫਿਰ ਲੁਧਿਆਣੇ 'ਚ ਜਾ ਕੇ ਕੋਈ ਚਾਰਟਰਡ ਅਕਾਊਂਟੈਂਟ ਨੂੰ ਫੜਨ ਦਾ ਕੀ ਉਹਦਾ ਸਰੂਪਾਂ ਨਾਲ ਜਾਂ ਉਹਦਾ ਐਸਜੀਪੀਸੀ ਨਾਲ ਕੀ? ਨਿਸ਼ਾਨਾ ਸੁਖਬੀਰ ਹੈ, ਬਹਾਨਾ ਧਰਮ ਦੀ ਆੜ 'ਚ, ਇਹੀ ਇਹਨਾਂ ਦੀ ਰਾਜਨੀਤੀ ਹੈ। ਤੁਸੀਂ ਜਿਸ ਕੰਮ ਵਾਸਤੇ ਲੋਕਾਂ ਨੇ ਤੁਹਾਨੂੰ ਚੁਣਿਆ ਹੈਗਾ, ਉਹਦਾ ਜਵਾਬ ਦਿਓ।
ਤਾਂ ਪੰਜਾਬ ਦੇ ਅੰਦਰ ਜਿਹੜਾ ਇਹ ਬਿਆਨ ਹਰਸਿਮਰਤ ਕੌਰ ਬਾਦਲ ਜੀ ਦੇ ਚੁੱਕੇ ਆ ਨਾ, ਉਹਨਾਂ ਨੇ ਕੀ ਕਿਹਾ? ਕਹਿੰਦੀ ਜਿਸ ਕੰਮ ਵਾਸਤੇ ਤੁਹਾਨੂੰ ਸਰਕਾਰ ਨੂੰ ਯਾਨੀ ਲੋਕਾਂ ਨੇ ਚੁਣਿਆ, ਤੁਸੀਂ ਉਹ ਕੰਮ ਕਰੋ। ਇਹ ਵੀ ਦੱਸਦੇ ਆ ਤੁਹਾਨੂੰ। ਪਰ ਪਹਿਲਾ ਸ਼ਬਦ ਉਹਨਾਂ ਨੇ ਕੀ ਕਿਹਾ ਸੀ, ਉਹ ਜਰਾ ਗੌਰ ਕਰਨ ਵਾਲੀ ਗੱਲ ਹੈ। ਉਹਨਾਂ ਨੇ ਇਹ ਗੱਲ ਕਹੀ, ਕਹਿੰਦੀ ਜਿਹੜਾ ਅਕਾਊਂਟਰ ਚਾਰਟਰਡ ਯਾਨੀ ਸਤਿੰਦਰ ਸਿੰਘ ਕੋਹਲੀ, ਲੁਧਿਆਣੇ ਦੇ ਵਿੱਚ ਰੇਡ ਹੁੰਦੀ ਹੈ ਐਸਆਈਟੀ ਦੀ ਤੇ ਉਹਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਕਹਿੰਦੀ ਉਹਨੂੰ ਗ੍ਰਿਫਤਾਰ ਕਰਨ ਦੀ ਕੀ ਲੋੜ ਸੀ ਇਹਦੇ ਵਿੱਚ? ਯਾਨੀ 328 ਸਰੂਪਾਂ ਦੇ ਮਾਮਲੇ ਦੇ ਅੰਦਰ ਉਹਨੂੰ ਕਿਉਂ ਖਿੱਚਿਆ ਜਾ ਰਿਹਾ? ਪਰ ਉਹਨਾਂ ਨੂੰ ਇਹ ਗੱਲ ਦਾ ਨਹੀਂ ਪਤਾ ਕਿ 328 ਸਰੂਪਾਂ ਦਾ ਮਾਮਲਾ ਨਹੀਂ, ਇਹ ਤਾਂ ਜਿਹੜੇ ਐਸਜੀਪੀਸੀ ਦੇ ਅੰਦਰ ਘੁਟਾਲੇ, ਵੱਡੇ ਵੱਡੇ ਘੁਟਾਲੇ, ਕਿਉਂਕਿ ਇਸ ਗੱਲ ਨੂੰ ਇਨਕਾਰ ਕੋਈ ਨਹੀਂ ਕਰ ਸਕਦਾ, ਜਿਹੜਾ ਕਿ ਪ੍ਰਧਾਨ ਧਾਮੀ ਸਾਹਿਬ ਵੀ ਕਹਿ ਚੁੱਕੇ, ਐਸਜੀਪੀਸੀ ਦੇ ਪ੍ਰਧਾਨ ਨੇ, ਉਹ ਤਾਂ ਕਹਿੰਦਾ ਸਾਡੇ ਐਸਜੀਪੀਸੀ ਦੇ ਅੰਦਰ 10-20 ਘਪਲੇ ਡੇਲੀ ਹੁੰਦੇ ਨੇ, ਯਾਨੀ ਸੰਗਤਾਂ ਦੇ ਨਾਲ ਵੱਡੇ ਪੱਧਰ ਦੇ ਉੱਤੇ ਇੱਥੇ ਖਿਲਵਾੜ ਹੈ। ਔਰ ਦੂਜੇ ਪਾਸੇ ਕਿਉਂਕਿ ਉੱਥੇ ਸੰਗਤਾਂ ਦਾ ਪੈਸਾ ਚੜ੍ਹਦਾ, ਇਸ ਗੱਲ ਨੂੰ ਮੈਂ ਤਾਂ ਕਿਹਾ ਕਿ ਸੰਗਤਾਂ ਦੇ ਨਾਲ ਖਿਲਵਾੜ ਹੈ। ਔਰ ਹੁਣ ਆ ਜਾਓ ਦੂਜੇ ਪਾਸੇ, ਜਿਹੜੀ ਹਰਸਿਮਰਤ ਕੌਰ ਬਾਦਲ ਨੇ ਪਹਿਲੇ ਨੰਬਰ ਦੇ ਉੱਤੇ ਇੱਕ ਗੱਲ ਕਹੀ ਕਿ ਭਾਈ ਜਿਹੜੇ ਕੰਮਾਂ ਵਾਸਤੇ ਸਰਕਾਰ ਨੂੰ ਚੁਣਿਆ ਨਾ, ਤੇ ਸਰਕਾਰ ਉਹ ਕੰਮ ਕਰੇ। ਤਾਂ ਹੁਣ ਮੈਂ ਇੱਥੇ ਦੱਸਣਾ ਚਾਹੂੰਗਾ ਕਿ ਜਿਹੜੇ ਸਾਡੇ ਪੰਜਾਬ ਦੀ ਸਿੱਖ ਕੌਮ ਦੇ ਵਿੱਚੋਂ ਲੋਕ ਨੇ ਜਾਂ ਗੈਰ ਸਿੱਖ ਲੋਕ ਨੇ, ਉਹ ਤਾਂ ਮੰਗ ਹੁਣ ਇਹ ਕਹਿ ਰਹੇ ਨੇ, ਕਹਿੰਦੇ 328 ਸਰੂਪ ਲੱਭੋ ਤੇ ਜਿਹੜੇ ਦੋਸ਼ੀ ਉਹਨਾਂ ਦੇ ਉੱਤੇ ਐਕਸ਼ਨ ਕਰੋ। ਤੇ ਹਰਸਿਮਰਤ ਕੌਰ ਬਾਦਲ ਤਾਂ ਕੁਝ ਹੋਰ ਹੀ ਕਹਿ ਰਹੇ ਨੇ, ਉਹ ਤਾਂ ਕਹਿੰਦੇ ਜਿਹੜੇ ਲੋਕਾਂ ਨੇ ਕੰਮ ਵਾਸਤੇ ਚੁਣਿਆ ਤੁਸੀਂ ਉਹ ਕੰਮ ਕਰੋ। ਭਾਈ ਲੋਕਾਂ ਦੇ ਕੰਮ ਬਹੁਤ ਸਾਰੇ ਨੇ, ਕੋਈ ਪੰਜਾਬ ਦਾ ਇੱਕ ਮੁੱਦਾ ਨਹੀਂ ਹੈ। ਇਹ ਮੁੱਦਾ ਉੱਤੋਂ ਗੁਰੂਆਂ ਦਾ ਜਿਹੜਾ ਮਾਮਲਾ ਖੜਾ ਹੋਇਆ ਨਾ, ਇਹ ਵੀ ਇੱਕ ਮੁੱਦਾ ਬਣ ਚੁੱਕਿਆ ਸਿਆਸੀ ਧਿਰਾਂ ਦੇ ਅੰਦਰ। ਤਾਂ ਹੁਣ ਮੁੱਖ ਮੰਤਰੀ ਨੇ ਤਾਂ ਭਾਈ ਐਕਸ਼ਨ ਕਰਨਾ ਹੀ ਹੈ, ਕਿਉਂਕਿ ਉਹਨਾਂ ਦੇ ਉੱਤੇ ਪ੍ਰੈਸ਼ਰ ਹੈ, ਉਹਨਾਂ ਦੀ ਆਪਣੀ ਵੀ ਘਰ ਦੀ ਮਰਜ਼ੀ ਨਹੀਂ ਹੈ ਮੁੱਖ ਮੰਤਰੀ ਦੀ, ਕਿਉਂਕਿ ਉਹਨਾਂ ਦੇ ਉੱਤੇ ਮਾਨਯੋਗ ਹਾਈ ਕੋਰਟ ਦਾ ਪ੍ਰੈਸ਼ਰ ਹੈ ਕਿ ਤੁਸੀਂ ਇਸ ਗੱਲ ਨੂੰ ਸੁਲਝਾਓ, ਜਿਹੜਾ ਕਿ ਕਾਨੂੰਨੀ ਪ੍ਰਕਿਰਿਆ ਮੁਤਾਬਕ ਬਣਦਾ ਵੀ ਹੈ। ਤਾਂ ਵੈਸੇ ਪੰਜਾਬ ਦੀ ਸਰਕਾਰ ਆਪਣੇ ਕੰਮਾਂ ਦੇ ਪ੍ਰਤੀ ਬਹੁਤ ਨਿਰਪੱਖ ਹੈ, ਅਲੱਗ-ਅਲੱਗ ਇਲਾਕਿਆਂ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਰੇਡਾਂ ਮਾਰ ਰਹੀ ਹੈ ਐਸਆਈਟੀ। ਔਰ ਕੱਲ੍ਹ ਜਿਹੜੇ 328 ਸਰੂਪਾਂ ਦੇ ਵਿੱਚੋਂ 100 ਸਰੂਪ ਐਸਆਈਟੀ ਨੂੰ ਜਾਣਕਾਰੀ ਉਹਨਾਂ ਦੀ ਮਿਲ ਗਈ ਹੈ। ਜਿਵੇਂ ਕਿ ਹਰਸਿਮਰਤ ਕੌਰ ਬਾਦਲ ਦਾ ਬਿਆਨ ਆ ਗਿਆ ਕਿ ਸੁਖਬੀਰ ਸਿੰਘ ਬਾਦਲ ਨੂੰ ਪੰਜਾਬ ਦਾ ਮੁੱਖ ਮੰਤਰੀ ਧੱਕੇ ਦੇ ਨਾਲ ਗ੍ਰਿਫਤਾਰ ਕਰਨਾ ਚਾਹੁੰਦਾ ਹੈ, ਯਾਨੀ ਕਿਸੇ ਵੇਲੇ ਵੀ ਉਹ ਗ੍ਰਿਫਤਾਰੀ ਲੈ ਸਕਦੇ ਨੇ। ਇਸ ਗੱਲ ਦੀ ਸ਼ੰਕਾ ਤਾਂ ਪੂਰੇ ਪੰਜਾਬ ਭਰ ਦੇ ਵਿੱਚ ਅੱਗ ਮੱਚ ਚੁੱਕੀ ਹੈ ਸੁਖਬੀਰ ਦੀ ਗ੍ਰਿਫਤਾਰੀ ਨੂੰ ਲੈ ਕੇ। ਔਰ ਜਿਹੜੀ ਗੱਲ ਹੁਣ ਦਾਅਵੇ ਦੇ ਨਾਲ ਹਰਸਿਮਰਤ ਕੌਰ ਬਾਦਲ ਨੇ ਕਹੀ ਹੈ ਨਾ, ਉਸ ਗੱਲ ਦੇ ਉੱਤੇ ਕਿੰਨੀ ਕੁ ਸੱਚਾਈ ਹੈ ਕਿ ਮੁੱਖ ਮੰਤਰੀ ਵਾਕਈ ਧੱਕਾ ਕਰ ਰਿਹਾ ਜਾਂ ਜਾਇਜ਼ ਕਰ ਰਿਹਾ, ਇਸ ਗੱਲ ਦੇ ਜਵਾਬ ਆ ਜਿਹੜੇ ਉਹ ਮੈਂ ਪੰਜਾਬ ਦੇ ਲੋਕਾਂ ਤੋਂ ਪੁੱਛਣਾ ਚਾਹੂੰਗਾ ਕਿ ਇਸ ਗੱਲ ਤੇ ਤੁਹਾਡਾ ਕੀ ਕਹਿਣਾ ਕਿ ਵਾਕਈ ਮੁੱਖ ਮੰਤਰੀ ਧੱਕੇ ਨਾਲ ਸੁਖਬੀਰ ਸਿੰਘ ਬਾਦਲ ਨੂੰ ਗ੍ਰਿਫਤਾਰ ਕਰਨਗੇ ਜਾਂ ਜਾਇਜ਼ ਮਾਮਲੇ ਦੇ ਅੰਦਰ? ਕੌਣ ਗਲਤ ਹੈ, ਇਹ ਪੰਜਾਬ ਦੇ ਵਾਸੀ ਦੱਸਣ। ਔਰ ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।